ਅਕਾਲ ਤਖਤ ਮਹਾਨ ਹੈ। ਰਾਜ ਕਰੇਗਾ, ਰਾਜ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਅੰਦਰ ਸਾਡੀ ਕੌਮ ਦੇ ਬੜੇ ਮਹਾਨ ਯੋਧੇ ਭਾਈ ਬਲਵਿੰਦਰ ਸਿੰਘ ਜਟਾਣਾ, ਚਰਨਜੀਤ ਸਿੰਘ ਚੰਨੀ, ਉਹਨਾਂ ਦੀ ਯਾਦ ਵਿੱਚ ਆਪਾਂ ਜੁੜ ਬੈਠੇ ਹਾਂ। ਆਓ ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਪ੍ਰੋਗਰਾਮ ਬੜੀ ਵੱਡੀ ਅਹਿਮੀਅਤ ਰੱਖਦਾ ਹੈ। ਭਾਈ ਸੰਦੀਪ ਸਿੰਘ, ਪਿਆਰ ਨਾਲ ਦੀਪ ਸਿੱਧੂ, ਜਿਨ੍ਹਾਂ ਦੇ ਬੋਲ ਆਪ ਮੁਹਾਰੇ ਨਿਕਲਦੇ ਸੀ ਔਰ ਹਰ ਇੱਕ ਦੇ ਦਿਲ ਦੇ ਅੰਦਰ ਆਪਣੀ ਜਗ੍ਹਾ ਬਣਾਉਂਦੇ ਸੀ। ਉਹਨਾਂ ਦਾ ਚਲੇ ਜਾਣਾ ਸਾਡੇ ਵਾਸਤੇ ਬੜੀ ਦੁੱਖ ਦੀ ਗੱਲ ਹੈ। ਜਦੋਂ ਕੋਈ ਸੱਚ ਦੀ ਆਵਾਜ਼ ਨੂੰ ਨੌਜਵਾਨ ਚਿਹਰਾ ਬੇਬਾਕ ਹੋ ਕੇ ਬੋਲਦਾ ਹੈ, ਸੁਭਾਵਿਕ ਦੁਸ਼ਮਣ ਨੂੰ ਕੰਬਣੀ ਛਿੜਦੀ। ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਜਵਾਨੀ ਦੀ ਉਮਰ ਦੇ ਵਿੱਚ ਉਹਨਾਂ ਨੇ ਵੰਗਾਰ ਦਿੱਤੀ, ਬੇਸ਼ੱਕ ਸੈਂਟਰ ਨੇ ਧਾ ਲਿਆ ਸੀ ਕਿ ਇਹਨੂੰ ਖਤਮ ਕਰਨਾ ਹੈ, ਪਰ ਉਹ ਐਸਾ ਅਮਰ ਹੋਇਆ, ਐਸਾ ਸਿੱਖਾਂ ਦੇ ਮਨਾਂ ਦੇ ਵਿੱਚ, ਖਾਸ ਕਰਕੇ ਨੌਜਵਾਨਾਂ ਦੇ ਮਨਾਂ ਦੇ ਵਿੱਚ ਉਹਨੇ ਐਸੀ ਆਪਣੀ ਜਗ੍ਹਾ ਬਣਾਈ, ਜਿਹੜੇ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦਿੰਦੇ ਸਾਡੇ ਹਜ਼ਾਰਾਂ ਨੌਜਵਾਨ ਮੌਤ ਨੂੰ ਹੱਸ ਕੇ ਗਲ ਨਾਲ ਲਾ ਗਏ। ਇਹ ਸੰਤ ਜਰਨੈਲ ਸਿੰਘ ਨੌਜਵਾਨ ਦੀ ਆਵਾਜ਼ ਸੀ। ਜਦੋਂ ਦੀਪ ਸਿੱਧੂ ਬੋਲਿਆ, ਉਹਦੀਆਂ ਗੱਲਾਂ ਇੰਨੀਆਂ ਗੁੱਝੀਆਂ ਤੇ ਡੂੰਘੀਆਂ ਸਨ ਕਿ ਸਾਡਾ ਜਿਹੜਾ ਅੱਜ ਦਾ ਜਾਗਰੂਕ ਨੌਜਵਾਨ ਹੈ, ਉਹਨੇ ਫਟਾਫਟ ਆਪਣੇ ਮਨ ਦੇ ਵਿੱਚ ਵਸਾਈਆਂ। ਉਹਨਾਂ ਦੇ ਜਾਣ ਤੋਂ ਬਾਅਦ ਇੱਕ ਹੋਰ ਨੌਜਵਾਨ ਆਇਆ, ਭਾਈ ਅੰਮ੍ਰਿਤਪਾਲ ਖਾਲਸਾ। ਉਹਨਾਂ ਦੇ ਬਜ਼ੁਰਗ ਸਰਦਾਰ ਤਰਸੇਮ ਸਿੰਘ ਜੀ, ਜਿਹੜੇ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਆਪਣੇ ਪੈਰ 'ਚ ਜੁੱਤੀ ਨਹੀਂ ਪਾ ਰਹੇ, ਤੁਸੀਂ ਰੋਜ਼ ਵੇਖਦੇ ਹੋ। ਜਦੋਂ ਉਹਨੇ ਆ ਕੇ ਸਾਦੀਆਂ ਜਿਹੀਆਂ ਦੋ ਗੱਲਾਂ ਕਹੀਆਂ, ਸਾਦੀਆਂ ਜਿਹੀਆਂ, ਅੰਮ੍ਰਿਤ ਛਕ ਲਓ, ਅਨੰਦਪੁਰ ਦੇ ਵਾਸੀ ਬਣ ਜਾਓ, ਨਸ਼ੇ ਨਹੀਂ ਮੈਂ ਰਹਿਣ ਦੇਣੇ, ਮੈਂ ਪੰਜਾਬ ਦਾ ਵਾਰਸ ਹਾਂ, ਮੈਂ ਪੰਜਾਬ ਨੂੰ ਬਦਲਣਾ ਚਾਹੁੰਦਾ। ਇਹ ਆਵਾਜ਼ ਸਾਡੇ ਦੁਸ਼ਮਣਾਂ ਦੇ ਜਦੋਂ ਕੰਨਾਂ ਵਿੱਚ ਪਈ, ਉਹਨਾਂ ਨੇ ਸੋਚ ਲਿਆ ਕਿ ਜੇ ਇਸ ਬੰਦੇ ਨੂੰ ਕੰਟਰੋਲ ਨਾ ਕੀਤਾ ਤੇ ਸਾਡੀ ਖੈਰ ਨਹੀਂ। ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੁੰਦਾ ਹੈ। ਕਿਸੇ ਵੀ ਦੇਸ਼ ਦਾ ਕਾਨੂੰਨ ਵਿਤਕਰਾ ਨਹੀਂ ਕਰਦਾ। ਕੋਈ ਵੀ ਅਦਾਲਤ ਗਲਤ ਫੈਸਲਾ ਨਹੀਂ ਕਰਦੀ। ਪਰ ਅਸੀਂ ਵਾਰੇ ਜਾਈਏ, ਜਿਹੜੇ ਦੇਸ਼ ਦੇ ਵਾਸਤੇ ਅਸੀਂ 85% ਕੁਰਬਾਨੀਆਂ ਕੀਤੀਆਂ, ਉਸ ਦੇਸ਼ ਦੇ ਕਾਨੂੰਨ ਘੱਟ ਗਿਣਤੀਆਂ ਵਾਸਤੇ, ਖਾਸ ਕਰਕੇ ਸਿੱਖਾਂ ਦੇ ਵਾਸਤੇ ਵੱਖਰੇ ਨੇ।
ਜਦੋਂ ਕੋਈ ਬੰਦਾ ਜਿਹਨੂੰ ਸਰਕਾਰ ਦੋਸ਼ੀ ਕਵੇ ਤੇ ਲੋਕਾਂ ਦੀ ਅਦਾਲਤ ਉਹਨੂੰ ਬਰੀ ਕਰ ਦਵੇ ਤੇ ਤੁਸੀਂ ਫਿਰ ਵੀ ਉਹਨੂੰ ਜੇਲ੍ਹ ਵਿੱਚ ਰੱਖੋ, ਉਹ ਸਭ ਤੋਂ ਵੱਡੀ ਚੋਣ, ਐਮਪੀ ਦੀ ਚੋਣ ਵੀ ਜਿੱਤ ਜਾਵੇ, ਤੇ ਫਿਰ ਦੱਸੋ ਇਹ ਹਨੇਰਗਰਦੀ ਹੈ ਕਿ ਕੀ ਹੈ? ਪਰ ਮੈਂ ਸਾਡੀ ਦੁਸ਼ਮਣ ਪੰਜਾਬ ਤੇ ਸਿੱਖਾਂ ਦੀ ਸੈਂਟਰ ਦੀ ਸਰਕਾਰ, ਸੈਂਟਰ ਦੀਆਂ ਏਜੰਸੀਆਂ ਔਰ ਪੰਜਾਬ ਦੇ ਉਹਨਾਂ ਦੇ ਪਿੱਠੂ ਜਿਹੜੇ ਇਹ ਸੋਚ ਰਹੇ ਨੇ ਅਸੀਂ ਪੈਸੇ ਦੇ ਜ਼ੋਰ ਨਾਲ, ਅਸੀਂ ਨਸ਼ੇ ਦੇ ਜ਼ੋਰ ਦੇ ਨਾਲ, ਅਸੀਂ ਹਰ ਤਰੀਕੇ ਦੇ ਨਾਲ ਪੰਜਾਬ ਤੇ ਸਿੱਖਾਂ ਦਾ ਮਲੀਆਮੇਟ ਕਰਨਾ ਹੈ। ਮੈਨੂੰ ਲੱਗਦਾ ਹੈ ਕਿ ਉਹ ਸੁਪਨਾ ਵੇਖ ਰਹੇ ਨੇ, ਸ਼ਾਇਦ ਇਹਨਾਂ ਨੂੰ ਪਤਾ ਨਹੀਂ ਕਿ ਅਸੀਂ ਤਾਂ ਉਸ ਗੁਰੂ ਦੇ ਚੇਲੇ ਹਾਂ, ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਨ੍ਹਾਂ ਨੇ 1.25 ਲੱਖ ਦੇ ਨਾਲ ਲੜਨ ਵਾਸਤੇ ਸਾਨੂੰ ਤਿਆਰ ਕੀਤਾ ਹੈ। ਅਸੀਂ ਕਿਤੇ ਡਰਦੇ ਹਾਂ? ਅਸੀਂ ਕਿਤੇ ਡੋਲਦੇ ਹਾਂ? ਮੌਤ ਸਾਡਾ ਕੀ ਵਿਗਾੜ ਸਕਦੀ ਹੈ? ਅਸੀਂ ਤਾਂ ਦੁੱਧ ਚੁੰਘਦੇ ਬੱਚਿਆਂ ਨੂੰ ਸਾਡੀਆਂ ਮਾਵਾਂ ਨੇ ਆਪਣੇ ਗਲਾਂ ਦੇ ਹਾਰ ਬਣਾ ਕੇ ਹੱਸ ਕੇ ਕਿਹਾ, ਤੇਰਾ ਭਾਣਾ ਮਿੱਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਸਾਡੀ ਕੌਮ ਨੂੰ, ਸਾਡੀ ਇਸ ਗੁਰੂਆਂ ਦੀ ਧਰਤੀ ਨੂੰ ਤੁਸੀਂ ਹੁੰਦੇ ਕੌਣ ਹੋ ਖਤਮ ਕਰਨ ਵਾਲੇ? ਬਹੁਤ ਸਾਰੇ ਲੋਕ ਆਏ ਇਸ ਪੰਜਾਬ ਨੂੰ, ਇਹ ਸਿੱਖਾਂ ਨੂੰ ਖਤਮ ਕਰਨ ਵਾਸਤੇ, ਪਰ ਜੇ ਅੱਜ ਇਤਿਹਾਸ ਦੇ ਪੰਨਿਆਂ ਦੇ ਉੱਤੇ ਬਹਾਦਰੀ ਦਾ, ਸੂਰਮਗਤੀ ਦਾ ਨਾਮ ਆਉਂਦਾ, ਉਹ ਸਿੱਖਾਂ ਦਾ ਆਉਂਦਾ ਹੈ, ਉਹ ਪੰਜਾਬ ਦਾ ਆਉਂਦਾ ਹੈ, ਉਹ ਪੰਜਾਬੀਆਂ ਦਾ ਆਉਂਦਾ ਹੈ।
ਜੇ ਇਸ ਦੇਸ਼ ਨੂੰ ਆਜ਼ਾਦੀ ਮਿਲੀ, ਉਹ ਸਾਡੇ ਕਰਕੇ ਮਿਲੀ ਹੈ। ਕੁਰਬਾਨੀਆਂ ਦੀ ਕਤਾਰ ਵੇਖੋ, ਇਹ ਗਾਂਧੀ ਦੇ ਚਰਖਾ ਕੱਤਣ ਨਾਲ ਆਜ਼ਾਦੀ ਨਹੀਂ ਮਿਲੀ। ਇਹ ਸਾਡੇ ਯੋਧਿਆਂ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ, ਗੋਲੀਆਂ ਦੇ ਕੇ ਆਪਣੀਆਂ ਛਾਤੀਆਂ ਡਾਹੀਆਂ, ਇਹ ਉਸ ਕਰਕੇ ਆਜ਼ਾਦੀ ਮਿਲੀ ਹੈ। ਜੇ ਅਸੀਂ ਦੇਸ਼ ਵਾਸਤੇ ਆਹ ਸਾਰਾ ਕੁਝ ਕਰ ਸਕਦੇ ਹਾਂ, ਤੇ ਫਿਰ ਸਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ, ਅਸੀਂ ਆਪਣੇ ਵਾਸਤੇ ਵੀ ਕਰ ਸਕਦੇ ਹਾਂ। ਮੈਂ ਇੱਕ ਚੇਤਾਵਨੀ ਦੇਣੀ ਚਾਹੁੰਦਾ ਵਾਂ ਸੈਂਟਰ ਦੀ ਸਰਕਾਰ ਨੂੰ, ਤੁਸੀਂ ਅੰਮ੍ਰਿਤਪਾਲ ਬੰਦ ਕੀਤਾ, ਤੁਸੀਂ ਉਹਨੂੰ ਛੱਡਦੇ ਨਹੀਂ। ਆ ਗੁਰੂ ਮਹਾਰਾਜ ਕਿਰਪਾ ਕਰੇ, ਤੁਹਾਨੂੰ ਛਡਾ ਕੇ ਵਿਖਾਵਾਂਗੇ। ਜਿਹੜੀ ਦੁੱਖ ਦੀ ਗੱਲ ਆ, ਮੈਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ। ਜਿੱਥੇ ਦੁਸ਼ਮਣ ਸਾਡੇ ਤੇ ਹੈਵੀ ਹੈ, ਜਿੱਥੇ ਦੁਸ਼ਮਣ ਭਾਰੀ ਹੈ, ਉੱਥੇ ਸਾਡੇ ਆਪਣਿਆਂ ਨੇ ਵੀ ਕੋਈ ਕਸਰ ਨਹੀਂ ਛੱਡੀ। ਕੁਰਬਾਨੀਆਂ ਸਾਡੀਆਂ, ਕੁਰਸੀਆਂ ਉਹਨਾਂ ਉਹਨਾਂ ਦੀਆਂ, ਘਰ ਸਾਡੇ ਉਜੜੇ, ਪਰਿਵਾਰ ਸਾਡੇ ਉਜੜੇ। ਅੱਜ ਟਾਣਾ ਸਾਹਿਬ ਦਾ ਪਰਿਵਾਰ ਵੇਖ ਲਓ ਬੈਠਾ ਇੱਥੇ, ਪੁੱਛੋ ਸੈਣੀ ਨੇ ਕੀ ਕੀਤਾ ਹੈ। ਮੈਨੂੰ ਤੇ ਇਸ ਗਾਥਾ ਦਾ ਪੂਰਾ ਪਤਾ ਹੈ, ਪਰ ਸੈਣੀ ਦਾ ਕਿਸੇ ਨੇ ਨਾਂ ਨਹੀਂ ਲੈਣਾ। ਆ ਸਾਡਾ ਸਿਤਾਰਾ ਜਿਹੜਾ ਹੈ, ਇਹ ਰਹਿੰਦੀ ਦੁਨੀਆ ਤੱਕ ਚਮਕਦਾ ਰਹੂਗਾ। ਅੱਜ ਸਿੱਖ ਆਪਣੇ ਗੁਰੂ ਨੂੰ ਭੁੱਲ ਗਏ, ਸਿੱਖ ਅਕਾਲ ਤਖਤ ਨੂੰ ਭੁੱਲ ਗਏ। ਗੁੱਸਾ ਨਾ ਕਰ ਲਓ, ਮੈਂ ਤੁਹਾਨੂੰ ਨਹੀਂ ਕਹਿ ਰਿਹਾ। ਅੱਜ ਸਿੱਖ ਸਿਆਸਤ ਅਕਾਲ ਤਖਤ ਦਾ ਸਿਰਫ ਨਾਂ ਹੀ ਲੈਂਦੀ ਹੈ। ਅਕਾਲ ਤਖਤ ਦੀ ਮਰਜ਼ਾਦਾ ਨੂੰ, ਅਕਾਲ ਤਖਤ ਦੇ ਸਿਧਾਂਤ ਨੂੰ ਸਾਰੇ ਆਪਣੀ ਜੇਬ 'ਚ ਪਾਈ ਫਿਰਦੇ ਆ। ਇਹ ਤਰਾਸਦੀ ਆ ਸਾਡੇ ਵਾਸਤੇ। ਅੱਜ ਜਿਹੜੀ ਸਿੱਖ ਰਜਵਾੜਾ ਸ਼ਾਹੀ ਹੈ, ਉਹਨੇ ਸਿੱਖ ਸਿਆਸਤ ਦੇ ਉੱਤੇ ਅੱਜ ਤੱਕ ਕਬਜ਼ਾ ਕਰਕੇ ਰੱਖਿਆ ਹੋਇਆ ਹੈ।
ਅੱਜ ਸਿੱਖ ਸਿਆਸਤ ਦੇ ਉੱਤੇ ਪਰਿਵਾਰਵਾਦ ਭਾਰੂ ਹੋ ਗਿਆ ਹੈ। ਸਾਧ ਸੰਗਤ ਜੀ, ਇਹ ਸਾਰੀਆਂ ਗੱਲਾਂ ਦਾ ਸਾਨੂੰ ਖਿਆਲ ਰੱਖਣਾ ਪਊਗਾ। ਜਥੇਦਾਰ ਜਗਤਾਰ ਸਿੰਘ ਹਵਾਰਾ ਜਿਹੜਾ ਤਿਹਾੜ ਜੇਲ੍ਹ ਵਿੱਚ ਬੈਠਾ ਔਰ ਬੜਾ ਚਿੰਤਤ ਕਿ ਐਡੀ ਵੱਡੀ ਕੁਰਬਾਨੀ ਕੀਤੀ, ਸਾਡੀ ਕੌਮ ਕਿੱਧਰ ਜਾ ਰਹੀ ਹੈ। ਜਦੋਂ ਹਰਜਿੰਦਰ ਸਿੰਘ ਜਿੰਦੇ ਨੂੰ, ਸੁਖਦੇਵ ਸਿੰਘ ਸੁੱਖੇ ਨੂੰ ਜਿਨ੍ਹਾਂ ਵੈਦਿਆਂ ਮਾਰਿਆ, ਮੈਂ ਪੂਨੇ ਮਿਲਣ ਗਿਆ, ਇੱਕ ਚਿੱਠੀ ਦਿੱਤੀ ਉਹਨਾਂ ਨੇ ਮੈਨੂੰ। ਉਸ ਚਿੱਠੀ 'ਚ ਕੀ ਲਿਖਿਆ ਸੀ? ਕਹਿੰਦੇ, ਵੀਰ ਜੀ, ਅਸੀਂ ਚੜ੍ਹਦੀ ਕਲਾ 'ਚ ਰਵਾਂਗੇ, ਪਰ ਜਿਹੜੀ ਕੌਮ ਵਾਸਤੇ, ਜਿਹੜੇ ਪੰਥ ਵਾਸਤੇ ਅਸੀਂ ਇਹ ਕੰਮ ਕੀਤਾ, ਉਹਨੂੰ ਇੰਨੀ ਕੁ ਬੇਨਤੀ ਕਰਦੇ ਵੀ ਲੜਾਂ ਮਰਾਂਗੇ ਅਸੀਂ, ਪਰ ਤੁਸੀਂ ਸਾਡੇ ਮਗਰ ਆਵਾਜ਼ ਬੁਲੰਦ ਕਰਦੇ ਰਹੋ। ਜਦੋਂ ਸਤਵੰਤ ਸਿੰਘ ਨੂੰ, ਕੇਹਰ ਸਿੰਘ ਨੂੰ ਫਾਂਸੀ ਦੇਣ ਲੱਗੇ ਤੇ ਉਹਨਾਂ ਦਾ ਆਖਰੀ ਸੁਨੇਹਾ ਕੀ ਸੀਗਾ? ਬਈ ਸਾਰੀ ਕੌਮ ਸਾਡੇ ਮਗਰ ਆਵਾਜ਼ ਬੁਲੰਦ ਕਰਿਓ। ਅੱਜ ਗੁਰੂ ਗ੍ਰੰਥ ਸਾਹਿਬ ਸਾਡਾ ਗਲੀਆਂ ਨਾਲੀਆਂ 'ਚ ਰੋਲਤਾ। ਅੱਜ ਸਾਡਾ ਨੌਜਵਾਨ ਨਸ਼ਿਆਂ ਵਿੱਚ ਰੋਲਤਾ। ਅੱਜ ਸਾਡੀ ਨੌਜਵਾਨੀ ਪੰਜਾਬ ਤੋਂ ਬਾਹਰ ਧੱਕ ਦਿੱਤੀ, ਵਿਦੇਸ਼ੀ ਬਣ ਗਈ। ਅੱਜ ਸਾਡੀ ਵਿੱਦਿਆ, ਅੱਜ ਸਾਡਾ ਰੁਜ਼ਗਾਰ ਸਾਡੇ ਤੋਂ ਖੋਹ ਲਿਆ ਠੇਕੇਦਾਰਾਂ ਨੇ। ਕੀ ਖਾਲਸਾ ਜੀ, ਨੌਜਵਾਨੋ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਕੀ ਹੁਣ ਆਪਾਂ ਹੱਥ ਤੇ ਹੱਥ ਧਰ ਕੇ ਬੈਠਣਾ? ਕੋਈ ਔਖਾ ਨਹੀਂ ਹੈਗਾ ਜੇ, ਇਹ ਸਾਰਾ ਕੁਝ ਹੀ ਸੌਖਾ। ਆਪਾਂ ਇਹਨਾਂ ਨੂੰ ਪੈਸੇ ਨਾਲ ਨਹੀਂ ਜਿੱਤ ਸਕਦੇ, ਆਪਾਂ ਇਹਨਾਂ ਨੂੰ ਬੰਦਿਆਂ ਨਾਲ ਨਹੀਂ ਜਿੱਤ ਸਕਦੇ। ਆਪਾਂ ਇਹਨਾਂ ਨੂੰ ਨੌਜਵਾਨ ਜਦੋਂ ਅੰਗੜਾਈ ਲਊਗਾ, ਜਦੋਂ ਬਜ਼ੁਰਗ ਤੋਂ ਸਵੇਰੇ ਪੁੱਛ ਕੇ ਘਰੋਂ ਚੱਲੂਗਾ, ਬਜ਼ੁਰਗ ਦੀ ਸਲਾਹ ਲਊਗਾ ਔਰ ਫੀਲਡ ਦੇ ਵਿੱਚ ਕੰਮ ਕਰੂਗਾ, ਜਿਹੜਾ ਉਹਦੇ ਕੋਲ ਹੁਨਰ ਹੈ, ਉਹਦੀ ਵਰਤੋਂ ਕਰੂਗਾ ਤੇ ਸਾਰਾ ਕੁਝ ਸੰਭਵ ਆ। ਮੈਂ ਅੱਜ ਇਸ ਸਟੇਜ ਦੇ ਉੱਤੋਂ ਮੈਂ ਮਨਦੀਪ ਸਿੰਘ ਹੁਣਾਂ ਦਾ, ਹਰਗੇ ਵਾਲਾ ਹੁਣਾਂ ਦਾ, ਸਾਰੀ ਟੀਮ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਰੱਖਿਆ, ਸ਼ੁਰੂਆਤ ਕੀਤੀ ਹੈ, ਧੰਨਵਾਦ ਕਰਦਾ। ਬੜੇ ਯੋਧੇ ਨੇ, ਬੜੇ ਖਿੜਦੇ ਫੁੱਲ ਨੇ। ਮੈਂ ਬੇਨਤੀ ਇਹ ਕਰਨ ਲੱਗਾ ਕਿ ਸਾਧ ਸੰਗਤ ਜੀ, ਹੁਣ ਅਸੀਂ ਦੋ ਨੌਜਵਾਨਾਂ ਨੂੰ ਆਪਣੀ ਵਾਗਡੋਰ ਦੇਣੀ ਚਾਹੁੰਦੇ ਹਾਂ। ਸੁਣ ਲਓ ਕੰਨ ਖੋਲ ਕੇ। ਦੋ ਨੌਜਵਾਨ, ਇੱਕ ਨੂੰ ਧਾਰਮਿਕ ਤੌਰ ਤੇ ਤੇ ਦੂਸਰੇ ਨੂੰ ਰਾਜਨੀਤਿਕ ਤੌਰ ਦੇ ਉੱਤੇ, ਦੋਵਾਂ ਨੂੰ ਅਸੀਂ ਪੰਜਾਬ ਤੇ ਪੰਥ ਦੀ ਵਾਗਡੋਰ ਸੰਭਾਲਣੀ ਚਾਹੁੰਦੇ ਹਾਂ। ਇਹ ਸਾਡਾ ਫੈਸਲਾ ਹੈ ਔਰ ਅਟਲ ਹੈ। ਪਰ ਇਹ ਦੋਵੇਂ ਦੇ ਦੋਵੇਂ ਇਹ ਇੱਥੋਂ ਦੀਆਂ ਖੁਦਗਰਜ਼ ਪਾਰਟੀਆਂ ਦੇ ਨੂੰ ਵੀ ਰੜਕਦੇ ਨੇ ਤੇ ਕੇਂਦਰ ਨੇ ਵੀ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖੇ ਹੋਏ। ਤੁਹਾਨੂੰ ਪਤਾ ਹੈ ਨਾ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਜਾਊਗੀ, ਸਾਰਿਆਂ ਦੀ ਸਲਾਹ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ ਅਸੀਂ ਭਾਈ ਜਗਤਾਰ ਸਿੰਘ ਹਵਾਰਾ ਨੂੰ, ਭਾਈ ਅੰਮ੍ਰਿਤਪਾਲ ਖਾਲਸੇ ਨੂੰ, ਜਿਹੜੀ ਸਾਡੀ ਕੌਮ ਦੇ ਮਾਰਗਦਰਸ਼ਨ ਨੇ, ਅਸੀਂ ਉਹਨਾਂ ਨੂੰ ਬਾਹਰ ਲਿਆਵਾਂਗੇ।
ਬੋਲੇ ਸੋ ਨਿਹਾਲ।
ਔਰ ਪੰਜਾਬ ਦੇ ਹਰ ਪਿੰਡ ਦੇ ਅੰਦਰ, ਹਰ ਕਸਬੇ ਦੇ ਅੰਦਰ ਅਗਰ ਨੌਜਵਾਨ ਮੇਰੀ ਆਵਾਜ਼ ਸੁਣਦਾ ਹੋਵੇ ਤੇ ਦੇਰ ਨਾ ਲਾਓ। ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਇਹ ਨਵੀਂ ਪਾਰਟੀ ਹੋਂਦ ਵਿੱਚ ਆਈ ਹੈ, ਕਈਆਂ ਨੂੰ ਇਹ ਭੁਲੇਖਾ ਕਿ ਭਾਈ ਦੀਪ ਸਿੰਘ ਸਿੱਧੂ ਦੀ ਵਾਰਸ ਪੰਜਾਬ ਦੀ ਜਥੇਬੰਦੀ ਵੱਖਰੀ ਹੈ ਤੇ ਭਾਈ ਅੰਮ੍ਰਿਤਪਾਲ ਖਾਲਸੇ ਵਾਲੀ ਜਥੇਬੰਦੀ ਵੱਖਰੀ ਹੈ। ਨਹੀਂ, ਇੱਕੋ ਜਥੇਬੰਦੀ ਹੈ, ਇੱਕੋ ਅਕਾਲੀ ਦਲ ਹੈ।
ਅਸੀਂ ਸਾਰੇ ਰਲ ਕੇ ਚੱਲਾਂਗੇ, ਪਰ ਜਿਹੜੇ ਸਾਡੇ ਬੰਦੀ ਸਿੰਘ ਨੇ ਨਾ, ਅਸੀਂ ਆਪਣੀ ਸ਼ੁਰੂਆਤ ਆ, ਸਾਡੀ ਅੱਜ ਇੱਕ ਮੀਟਿੰਗ ਆ, ਇਸ ਤੋਂ ਵੱਡੀ ਮੀਟਿੰਗ ਵੀ ਕਰਾਂਗੇ, ਸਲਾਹ ਮਸ਼ਵਰਾ ਕਰਾਂਗੇ, ਫਿਰ ਅਸੀਂ ਆਵਾਂਗੇ ਸੜਕਾਂ ਦੇ ਉੱਤੇ, ਫਿਰ ਅਸੀਂ ਆਪਣੇ ਨੌਜਵਾਨਾਂ ਦੀ ਰਿਹਾਈ ਦੀ ਗੱਲ ਕਰਾਂਗੇ। ਔਰ ਗੱਲ ਵੀ ਐਸੀ ਹੋਊਗੀ, ਕੁਝ ਗੱਲਾਂ ਜਿਹੜੀਆਂ ਨੇ ਮੈਂ ਅੱਜ ਸਟੇਜ ਤੋਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰਨਾ ਚਾਹੁੰਦਾ। ਪਿਛਲੇ ਦਿਨੀਂ ਮੈਂ ਬਿਮਾਰ ਹੋ ਗਿਆ ਸੀ, ਪਰ ਮੈਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਕੀ ਗੱਲ ਹੋ ਗਈ? ਗਲਤੀਆਂ ਤੇ ਸਾਡੇ ਤੋਂ ਹੋਈਆਂ ਹੋਣਗੀਆਂ, ਤੁਹਾਡੇ ਬੱਚੇ ਆ, ਪਰ ਤੁਸੀਂ ਹੁਣ ਅਗਲੇ ਘਰ ਸਾਨੂੰ ਲੈ ਕੇ ਜਾਣ ਲੱਗੇ ਹੋ, ਇਹ ਗੱਲ ਗਲਤ ਹੈ। ਜਿਹੜੀ ਸੇਵਾ ਦਾ ਮਨ ਬਣਾ ਕੇ ਘਰੋਂ ਤੁਰੇ ਸੀ, ਉਹ ਸੇਵਾ ਅਜੇ ਪੂਰੀ ਨਹੀਂ ਹੋਈ, ਸਾਨੂੰ ਮੌਕਾ ਦਿਓ। ਮੈਂ ਸਮਝਦਾ ਵਾਂ ਕਿ ਜਿੱਥੇ ਕੁਰਬਾਨੀ ਦੀ ਗੱਲ ਆਉਂਦੀ ਹੈ ਨਾ, ਉਹ ਬਈ ਕੁਰਬਾਨੀ ਕੋਈ ਕੋਈ ਕਰਦਾ ਹੁੰਦਾ, ਸਾਰੇ ਲੋਕ ਕੁਰਬਾਨੀ ਨਹੀਂ ਕਰ ਸਕਦੇ। ਤੇ ਜਿਹੜਾ ਕੁਰਬਾਨੀ ਕਰਕੇ ਸਿਧਾਂਤ ਆਪਣੇ ਗੁਰੂ ਨੂੰ ਨਹੀਂ ਛੱਡਦਾ, ਪਰਮਾਤਮਾ ਉਹਦੇ ਅੰਗ ਸੰਗ ਹੁੰਦਾ ਹੈ। ਸੋ ਅਸੀਂ ਸਿਧਾਂਤਕ ਬੰਦੇ ਆ, ਭਾਵੇਂ ਪਰਿਵਾਰ ਲੱਗ ਗਿਆ, ਜਿਹੜਾ ਰਹਿੰਦਾ ਉਹ ਵੀ ਲੱਗ ਜਾਵੇ, ਪਰ ਅਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਆ। ਜਥੇਦਾਰ ਜਗਤਾਰ ਸਿੰਘ ਦਾ, ਸਾਡਾ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ, ਮੈਂ ਤਾਂ ਤੁਹਾਡਾ ਕੂਕਰ ਆ, ਤੁਹਾਡਾ ਸੇਵਾਦਾਰ ਆ। ਜਥੇਦਾਰ ਆਪਣਾ ਜਗਤਾਰ ਸਿੰਘ ਹਵਾਰਾ ਹੈ। ਮੈਂ ਤਾਂ ਉਹਦੀ ਗੈਰ ਹਾਜ਼ਰੀ ਵਿੱਚ ਜਿੰਨੀ ਵੀ ਡਿਊਟੀ ਨਿਭਾਈ ਹੁਣ ਤੱਕ, ਇਹ ਵਿਸ਼ਵਾਸ ਮੈਂ ਤੁਹਾਨੂੰ ਦੇਣਾ, ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਸੁਣ ਲੈਣ ਕਿ ਸਾਧ ਸੰਗਤ ਜੀ, ਆਪਣਾ ਆਪ ਲਾ ਦਿਆਂਗੇ, ਪਰ ਪੰਥ ਤੇ ਕੌਮ ਦੇ ਨਾਲ ਖੂਨ ਡੋਲ੍ਹਿਆ, ਕੁਰਬਾਨੀ ਕੀਤੀ ਹੈ, ਅਸੀਂ ਕੋਈ ਵੀ ਲਾਂਭਾ ਤੁਹਾਨੂੰ ਆਉਣ ਨਹੀਂ ਦਿਆਂਗੇ, ਯਾਦ ਰੱਖਿਓ। ਸੋ ਮੈਂ ਬੇਨਤੀ ਕਰੂੰਗਾ, ਸਰਦਾਰ ਤਰਸੇਮ ਸਿੰਘ ਜੀ ਇੱਥੇ ਬੈਠੇ ਨੇ, ਭਾਈ ਮਨਦੀਪ ਸਿੰਘ ਬੈਠੇ ਨੇ, ਉਹ ਦੀਪ ਸਿੱਧੂ ਦੇ ਭਰਾਤਾ ਜੀ ਨੇ, ਤੇ ਤਰਸੇਮ ਸਿੰਘ ਜੀ, ਜਥੇਦਾਰ ਤਰਸੇਮ ਸਿੰਘ ਜੀ, ਸਾਡੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਮਾਣਯੋਗ ਪਿਤਾ ਜੀ ਨੇ। ਸਾਰੀ ਕੌਮ ਅੱਜ ਤੁਹਾਡੇ ਨਾਲ ਖੜੀ ਕਰਾਂਗੇ। ਤੁਸੀਂ ਚੜ੍ਹਦੀ ਕਲਾ ਦੇ ਨਾਲ ਪਰਿਵਾਰ ਦੇ ਵਿੱਚੋਂ ਬਾਹਰ ਨਿਕਲ ਕੇ ਪੰਥ ਨੂੰ ਆਪਣਾ ਪਰਿਵਾਰ ਸਮਝ ਕੇ ਨੌਜਵਾਨਾਂ ਨੂੰ ਆਵਾਜ਼ ਦੇਣੀ ਹੈ। ਅਸੀਂ ਧਾਰਮਿਕ ਤੌਰ ਦੇ ਉੱਤੇ ਵੀ ਤੇ ਸਿਆਸੀ ਤੌਰ ਦੇ ਉੱਤੇ ਵੀ, ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲਓ, ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਧਾਰਮਿਕ ਤੌਰ ਦੇ ਉੱਤੇ ਤੇ ਸਿਆਸੀ ਤੌਰ ਦੇ ਉੱਤੇ ਅਸੀਂ ਪੰਜਾਬ ਨੂੰ ਪੰਥ ਦੇ ਹਵਾਲੇ ਕਰਨਾ ਹੈ। ਇਹ ਸਾਡਾ ਐਲਾਨ ਹੈ। ਇਹ ਕੋਈ ਅੱਜ ਸਮਝ ਲਵੇ, ਕੋਈ ਕੱਲ੍ਹ ਸਮਝ ਲਵੇ। ਔਰ ਜਿਹੜੀ ਗੱਲ ਮੈਂ 6 ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਹੀ ਆ, ਮੇਰੇ ਸਾਥੀ ਬੈਠੇ ਨੇ ਸਾਰੇ, ਮਨਾਵਾ ਸਾਹਿਬ, ਜੱਫਰਵਾਲ ਸਾਹਿਬ, ਭਾਈ ਮੋਹਕਮ ਸਿੰਘ ਜੀ, ਹੋਰ ਵੀ, ਇਹ ਮੈਂ ਕਿਸੇ ਨਾਲ ਸਲਾਹ ਨਹੀਂ ਕੀਤੀ, ਨਾ ਮੈਂ ਕਿਸੇ ਨੂੰ ਪੁੱਛਿਆ। ਮੇਰੇ ਮਨ ਦੇ ਵਿੱਚ ਇੱਕ ਆਵਾਜ਼ ਉੱਠਦੀ ਸੀ। ਮੈਂ ਕਈ ਵਾਰੀ ਸੋਚਿਆ ਉੱਥੇ ਵੀ ਅੱਜ ਨਹੀਂ ਫੇਰ ਕਹੂੰਗਾ, ਅੱਜ ਨਹੀਂ ਫੇਰ ਗੱਲ ਕਰਾਂਗਾ, ਪਰ ਪਤਾ ਨਹੀਂ ਕਿਉਂ ਜਿੰਨਾ ਚਿਰ ਉਹ ਗੱਲ ਮੈਂ ਕਹੀ ਨਹੀਂ, ਮੈਨੂੰ ਚੈਨ ਨਹੀਂ ਆਇਆ। ਇਹ ਪਤਾ ਨਹੀਂ ਕੀ ਮਰਜ਼ੀ ਸੀ। ਪਰ ਸਾਧ ਸੰਗਤ, ਜਿੱਥੇ ਅਸੀਂ ਆਪਣੇ ਵੈਰ ਵਿਰੋਧ ਭੁਲਾ ਦੇਈਏ, ਅਸੀਂ ਆਪਣੇ ਅਹੁਦੇ, ਹਉਮੈ ਹੰਕਾਰ ਮਿਟਾ ਦੇਈਏ, ਫੇਰ ਇਹ ਗੱਲ ਹੋਣੀ ਕੋਈ ਔਖੀ ਨਹੀਂ ਤੇ ਤੁਹਾਡੇ ਸਾਹਮਣੇ ਹੋਊਗੀ। ਯਾਦ ਰੱਖਿਓ, ਆਉਣ ਵਾਲਾ ਸਮਾਂ ਨੌਜਵਾਨਾਂ ਦਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਹੋਣ ਦੇ ਨਾਤੇ ਮੈਂ ਪੰਜਾਬ ਦੀ ਵਾਗਡੋਰ ਇਹਨਾਂ ਦੋ ਹੋਣਹਾਰ ਨੌਜਵਾਨਾਂ ਦੇ ਹੱਥ ਵਿੱਚ ਸਿਆਸੀ ਤੌਰ ਤੇ, ਧਾਰਮਿਕ ਤੌਰ ਦੇ ਉੱਤੇ ਦੇ ਕੇ ਮੈਂ ਸਮਝਾਂਗਾ ਕਿ ਮੇਰੀ ਸੇਵਾ ਜਿਹੜੀ ਉਹ ਸਫਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜਥੇਦਾਰ ਭਾਈ ਸਾਹਿਬ ਭਾਈ ਧਿਆਨ ਸਿੰਘ ਜੀ ਮਾਨ ਸਾਹਿਬ ਹੋਰਾਂ ਦਾ, ਜਿਨ੍ਹਾਂ ਨੇ ਕੌਮ ਨੂੰ ਇਕੱਠਿਆਂ ਕਰਕੇ ਇੱਕ ਪਲੇਟਫਾਰਮ ਤੇ ਲਿਆਉਣ ਦੀ ਅਪੀਲ ਕੀਤੀ ਆ। ਇੱਥੇ ਆਇਆ ਪਰਿਵਾਰ।